ਅੱਜ ਤੇਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਵਿਸਾਖੀ ਵਾਲਾ ਦਿਨ। ਅੱਜ ਤੋਂ ਹੀ ਇੱਕ ਸੌ ਛੇ ਸਾਲ ਪਹਿਲਾਂ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਇਤਿਹਾਸ ਦੇ ਵਿੱਚ ਯਾਦ ਕੀਤਾ ਜਾਂਦਾ ਹੈ ਜਲ੍ਹਿਆਂਵਾਲੇ ਬਾਗ ਦੇ ਖੂਨੀ ਸਾਕੇ ਨੂੰ ਲੈ ਕੇ। ਅੱਜ ਹੀ ਦੇ ਦਿਨ ਕਿਤੇ ਨਾ ਕਿਤੇ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਕੀ ਹੁੰਦਾ ਹੈ ਕਿ ਪੂਰੇ ਭਾਰਤ ਦੇ ਵਿੱਚ ਰੋਲਟ ਐਕਟ ਦਾ ਵਿਰੋਧ ਜਿਹੜਾ ਸੀਗਾ ਬੜੇ ਹੀ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ ਸੀਗਾ। ਇਸੇ ਤਰੀਕੇ ਦੇ ਨਾਲ ਜਲ੍ਹਿਆਂਵਾਲੇ ਬਾਗ ਦੇ ਵਿੱਚ ਬਹੁਤ ਹੀ ਨਿਰਦੋਸ਼ ਲੋਕ ਜਿਹੜੇ ਕਿ ਵਿਸਾਖੀ ਦਾ ਮੇਲਾ ਦੇਖਣ ਆਏ ਹੋਏ ਸੀਗੇ, ਆਪਣਾ ਸ਼ਾਮ ਦਾ ਆਰਾਮ ਕਰ ਰਹੇ ਸੀਗੇ, ਤਾਂ ਉਸੇ ਸਮੇਂ ਜਨਰਲ ਡਾਇਰ ਦੇ ਦੁਆਰਾ ਉਹਨਾਂ ਨਿਹੱਥੇ ਲੋਕਾਂ ਦੇ ਉੱਪਰ ਅੰਧਾਧੁੰਦ ਗੋਲੀਆਂ ਚਲਾਈਆਂ ਗਈਆਂ, ਦਾਗੀਆਂ ਗਈਆਂ। ਬਹੁਤ ਸਾਰੇ ਭਾਰਤੀ ਲੋਕ ਜਿਹਦੇ ਵਿੱਚ ਸ਼ਹੀਦ ਹੋਏ। ਈਵਨ ਇੰਗਲੈਂਡ ਦੀ ਸਰਕਾਰ ਨੇ ਜਨਰਲ ਡਾਇਰ ਨੂੰ ਨਿਰਦੋਸ਼ ਮੁਕਤ ਕੀਤਾ, ਉਸ ਦੀ ਮਾਨਸਿਕ ਹਾਲਾਤ ਠੀਕ ਨਾ ਕਹਿੰਦੇ ਹੋਏ ਉਸ ਨੂੰ ਰਿਹਾ ਕਰਤਾ। ਉਹਨਾਂ ਭਾਰਤੀ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਅੱਜ ਪੂਰੀ ਦੀ ਪੂਰੀ TET buzzer academy ਉਹਨਾਂ ਪੂਰੇ ਦੇ ਪੂਰੇ ਸ਼ਹੀਦਾਂ ਨੂੰ ਸ਼ਤ ਸ਼ਤ ਨਮਨ ਕਰਦੀ ਹੈ।
ਦੇਹ ਸ਼ਿਵਾ ਬਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੂ ਨ ਟਰੋ।